ਸੋ ਮੈਂ 450 ਮੀਟਿੰਗਾਂ ਕਰੀਆਂ, ਮੇਰੇ ਵਿਰੋਧੀ 30 ਮੀਟਿੰਗਾਂ ਵੀ ਨਹੀਂ ਕਰ ਸਕੇ, 40 ਵੀ। ਅੱਜ ਹਾਲਾਤ ਇਹ ਹੋ ਗਏ ਵੀ ਜਿਹੜੇ ਆਪਣੇ ਆਪ ਨੂੰ ਮਹਾਰਾਜੇ ਸਮਝਦੇ ਤੇ ਨਾ, ਉਹ ਆਪਣੀ ਸੀਟ ਜਿੱਤਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੁਲਾ ਰਹੇ ਆ।
ਕਿੰਨਾ ਕੁ ਫਰਕ ਨਾਲ ਜਿੱਤ ਹਾਰ ਹੋਣੀ ਹੈ? ਕੀ ਜੱਜਮੈਂਟ ਵੀ ਤੁਸੀਂ ਲਾਈ ਹੋਣੀ ਜਿਵੇਂ ਦਾ ਚੱਲ ਰਿਹਾ?
ਜੱਜਮੈਂਟ ਹੁਣ ਕਿਸ ਤਰ੍ਹਾਂ ਕਰ ਸਕਦੇ ਆ? ਦੇਖੋ, ਇੱਕ ਬਸ ਮੇਰੇ ਹੀ ਭਲਵਾਨੀ ਗੇੜਾ ਚੱਲ ਰਿਹਾ, ਬਾਕੀ ਤਾਂ ਕੋਈ ਮੈਦਾਨ 'ਚ ਨਜ਼ਰ ਹੀ ਨਹੀਂ ਆਇਆ, ਕੋਈ ਕੰਪੇਨ ਕਰਨੀ ਨਹੀਂ ਆਇਆ।
ਬੀਜੇਪੀ ਵਾਲੇ ਕਹਿ ਰਹੇ ਨੇ ਕਿ ਹਵਾ ਸਾਡੀ ਬਣ ਜਾਣੀ ਹੈ ਜੀ, ਤੇਜ਼ ਤੂਫਾਨ ਆ ਜੂ ਜਦੋਂ ਮੋਦੀ ਸਾਹਿਬ ਗੇੜਾ ਦੇ ਗਏ ਇੱਥੇ।
ਜਿੰਨੀ ਮੇਰੇ ਵਰਕਰਾਂ ਨੇ ਮਿਹਨਤ ਕਰੀ, ਲੀਡਰਾਂ ਨੇ ਮਿਹਨਤ ਕਰੀ ਆ, ਅੱਜ ਉਹਨਾਂ ਨੂੰ ਮੋਦੀ ਨੂੰ ਪੰਜਾਬ 'ਚ ਬੁਲਾਉਣਾ ਪੈ ਗਿਆ। ਪਰ ਮੈਂ ਸਮਝਦਾ ਕੋਈ ਉਹਦਾ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਣਾ। ਬੀਬੀਆਂ ਵੇਟ ਕਰ ਰਹੀਆਂ, ਜੇ ਵੀ ਇੱਕ ਬੀਬੀ ਆ ਜਿਸ ਘਰ 'ਚ 28,000, ਦੋ ਬੀਬੀਆਂ 56,000, ਤਿੰਨ ਬੀਬੀਆਂ 81,000, ਜਿਸ ਘਰ 'ਚ ਚਾਰ ਬੀਬੀਆਂ 1,12,000, ਜਿਸ 'ਚ ਪੰਜ ਬੀਬੀਆਂ ਨਾ 1,40,000 ਬੀਬੀਆਂ ਮੰਗ ਰਹੀਆਂ। ਹੁਣ ਝਾੜੂ ਵਾਲੇ ਇਸੇ ਕਰਕੇ ਪਿੰਡਾਂ 'ਚ ਨਹੀਂ ਵੜਦੇ, ਕਿਉਂਕਿ ਬੀਬੀਆਂ ਝਾੜੂ ਲਈ ਪਿੰਡ ਦੇ ਗੇਟ ਤੇ ਬੈਠੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ। ਹੁਣ ਕਾਂਗਰਸ ਵਾਲਾ ਤੁਸੀਂ ਦੇਖੋ ਵੀ ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਕੈਂਡੀਡੇਟ ਨੂੰ ਦਲ ਬਦਲਵਾ ਕੇ ਟਿਕਟ ਦਈ ਆ, ਉਹਦਾ ਕਾਂਗਰਸੀ ਵਿਰੋਧ ਕਰ ਰਹੇ ਆ। ਕਾਂਗਰਸ ਤੋਂ ਲਿਆਣ ਕੇ ਬੀਜੇਪੀ ਤੋਂ ਟਿਕਟ ਦੇ ਆ, ਉਹਦੀ ਬੀਜੇਪੀ ਵਾਲੇ ਵਿਰੋਧ ਕਰ ਰਹੇ ਆ। ਝਾੜੂ ਵਾਲਿਆਂ ਦਾ ਤਾਂ ਪੰਜਾਬ 'ਚ ਕੰਮ ਹੀ ਮੁੱਕ ਗਿਆ।
ਜਿਹੜਾ ਕਿ ਅਕਾਲੀ ਦਲ ਨੂੰ 10 ਸਾਲ ਬਾਹਰ ਹੋ ਗਏ, ਜਿੱਥੇ ਅਕਾਲੀ ਦਲ ਨੇ ਕੰਮ ਛੱਡੇ ਸੀ ਉੱਥੇ ਹੀ ਨੇ ਗਏ। ਜਿਹੜੇ ਹੁਣ ਇਹ ਕੰਮਾਂ ਜਿਹੜੇ ਇਹ ਲਿਆਂਦੀ ਸੀਗੇ, ਨੱਚਣ ਕੁੱਦਣ ਵਾਲੇ ਬੰਦੇ ਲਿਆਂਦੇ ਇਹਨਾਂ ਨੇ, ਤੇ ਉਹ ਲੋਕਾਂ ਨੇ ਦੇਖ ਲਿਆ। ਬਹੁਤ ਜਲਦੀ ਇਹਨਾਂ ਦੇ ਉਲਟ ਫੇਰ ਹੋਣਾਗਾ ਇਹਦੇ ਵਿੱਚ।
ਠੀਕ ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਏਜੰਡਾ ਸਾਡਾ ਇਹ ਆ, ਅਸੀਂ ਬਹੁਤ ਮੰਗਾਂ ਪੂਰੀਆਂ ਕਰੀਆਂ ਨੇ, 2-2.5 ਸਾਲ 'ਚ ਕਾਫੀ ਕੁਝ ਕਰਤਾ, ਇਸ ਤਾਂ ਉਹ ਮੰਗਾਂ ਕਰਕੇ
ਨਹੀਂ, ਲੋਕਾਂ ਦੇ ਵਿੱਚ ਜਾ ਕਿਉਂ ਨਹੀਂ ਰਹੇ? ਅੱਧੇ ਵਾਰਡਾਂ ਦੇ ਵਿੱਚ ਉਹਨਾਂ ਨੂੰ ਬੰਦੇ ਨਹੀਂ ਲੱਭ ਰਹੇ ਬੂਥ ਲਾਉਣ ਨੂੰ। ਸੋ ਇਹ ਇੱਕ ਬਦਲਾਅ ਆ, ਹੁਣ ਉਲਟਾ ਬਦਲਾਅ ਸ਼ੁਰੂ ਹੋ ਗਿਆ ਇਹਨਾਂ ਦਾ। ਜਿਵੇਂ ਲੋਕਾਂ ਨੇ ਵੋਟਾਂ ਪਾ ਕੇ ਲਿਆਂਦਾ ਸੀ, ਉਵੇਂ ਹੀ ਲੋਕ ਹੁਣ ਝਾੜੂ ਚੱਕਣ ਨੂੰ ਤਿਆਰ ਬੈਠੇ ਨੇ।
ਲੋਕ ਸਭਾ ਹਲਕਾ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਐਨਕੇ ਸ਼ਰਮਾ ਉਮੀਦਵਾਰ ਨੇ। ਕੰਪੇਨ ਲਗਾਤਾਰ ਜਾਰੀ, ਅੱਜ ਨਾਭਾ 'ਚ ਪਹੁੰਚੇ ਸੀ। ਸ਼ਰਮਾ ਜੀ, ਕਿਵੇਂ ਚੱਲ ਰਹੀ ਹੈ ਕੰਪੇਨ?
ਕਿਰਪਾ ਪਰਮਾਤਮਾ ਦੀ, ਬਹੁਤ ਬਹਿ ਬਹਿ ਜਾ ਕੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋ ਰਿਹਾ ਹੈਗਾ।
ਠੀਕ ਹੈ, ਇੱਕ ਮੀਟਿੰਗ ਰੱਖੀ ਗਈ ਸੀ ਅੱਜ, ਜਿਵੇਂ ਦੇਖ ਰਹੇ ਇੱਕ ਰੈਲੀ ਜੀ ਲੱਗੀ ਕਿ ਜਿਵੇਂ ਸੁਖਬੀਰ ਬਾਦਲ ਜੀ ਨੇ ਆਉਣਾ ਹੁੰਦਾ।
ਤੁਸੀਂ ਦੇਖੋ ਨਾ, ਮੇਰੇ ਹਲਕੇ 'ਚ ਇੱਕ ਵੀ ਵਿਰੋਧੀ ਤੇ ਐਡੀ ਰੈਲੀ ਨਹੀਂ ਕਰ ਸਕੇ।
ਠੀਕ ਹੈ,
ਅੱਜ ਇਕੱਲੇ ਨਾਭੇ ਦਾ ਇਕੱਠ ਸੀਗਾ, ਹਜ਼ਾਰਾਂ ਲੋਕ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ।
ਬਿਲਕੁਲ।
ਸੋ ਮੈਂ ਮਹਿਸੂਸ ਕਰ ਰਿਹਾ ਕਿ ਲੋਕਾਂ ਨੇ ਮਨ ਬਣਾ ਲਿਆ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਪਾਰਟੀ ਨੂੰ ਤਕੜਾ ਕਰਨਾ ਹੈ ਔਰ ਵੱਡੀ ਜਿੱਤ ਆ ਜਿਹੜੀ ਉਹ ਲੋਕ ਸਭਾ ਹਲਕਾ ਪਟਿਆਲੇ ਤੋਂ ਮੈਨੂੰ ਮਿਲੂ।
ਠੀਕ ਹੈ, ਬਿਲਕੁਲ, ਦੋ ਡਾਕਟਰ, ਇੱਕ ਮਹਾਰਾਣੀ ਮੌਕੇ ਦੀ ਐਮਪੀ, ਪਹਿਲਾਂ ਵੀ ਬਹੁਤ ਵਾਰ ਐਮਪੀ ਰਹੇ ਨੇ, ਕਿਵੇਂ ਲੱਗਦਾ ਕਿਵੇਂ?
ਇੱਕ ਮਹੀਨਾ ਪਹਿਲਾਂ ਬੜੀਆਂ ਬੜਕਾਂ ਮਾਰੀ ਜਾ ਰਹੀਆਂ ਤੇ ਵੀ ਦੋ ਦੋ ਡਾਕਟਰਾਂ ਜੀ, ਮਹਾਰਾਜੇ ਆ ਜੀ।
ਇੱਕ ਮਹੀਨਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਔਰ ਲੀਡਰਾਂ ਦੀ ਮਿਹਨਤ ਆ, 9 ਦੇ 9 ਹਲਕਾ ਇੰਚਾਰਜ ਡਟ ਕੇ ਕੰਪੇਨ ਕਰੀ ਆ। ਅੱਜ ਹਾਲਾਤ ਇਹ ਹੋ ਗਏ ਵੀ ਜਿਹੜੇ ਆਪਣੇ ਆਪ ਨੂੰ ਮਹਾਰਾਜੇ ਸਮਝਦੇ ਤੇ ਨਾ, ਉਹ ਆਪਣੀ ਸੀਟ ਜਿੱਤਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੁਲਾ ਰਹੇ ਆ। ਇਸ ਤੋਂ ਵੱਡੀ ਜਿੱਤ ਕਿਆ ਹੋ ਸਕਦੀ? ਮਤਲਬ ਘਬਰਾਹਟ ਹੈਗੀ ਬਹੁਤ ਜ਼ਿਆਦਾ।
ਠੀਕ ਹੈ।
ਸੋ ਮੈਂ 450 ਮੀਟਿੰਗਾਂ ਕਰੀਆਂ, ਮੇਰੇ ਵਿਰੋਧੀ 30 ਮੀਟਿੰਗਾਂ ਵੀ ਨਹੀਂ ਕਰ ਸਕੇ, 40 ਵੀ।
ਠੀਕ ਹੈ।
ਸੋ ਇਹ ਪ੍ਰਮਾਤਮਾ ਦੀ ਕਿਰਪਾ ਆ। ਮੈਨੂੰ ਲੱਗ ਰਿਹਾ ਵੀ ਜ਼ਮਾਨਤਾਂ ਜ਼ਬਤ ਹੋਣਗੀਆਂ ਵਿਰੋਧੀਆਂ ਦੀ।
ਏਰੀਆ ਕਿੰਨਾ ਕੁ ਕਵਰ ਕਰਤਾ, ਜਿਵੇਂ ਹੁਣ ਥੋੜੇ ਦਿਨ ਰਹਿ ਗਏ ਜੀ?
ਸਾਰੇ ਹਲਕਿਆਂ 'ਚ ਤਿੰਨ ਤਿੰਨ ਚੱਕਰ ਲਾ ਲਿਆ, ਚੌਥਾ ਸ਼ੁਰੂ ਹੋਇਆ ਹੈਗਾ।
ਠੀਕ ਹੈ। ਕਿੰਨਾ ਕੁ ਫਰਕ ਨਾਲ ਜਿੱਤ ਹਾਰ ਹੋਣੀ ਹੈ? ਕੀ ਜੱਜਮੈਂਟ ਵੀ ਤੁਸੀਂ ਲਾਈ ਹੋਣੀ ਜਿਵੇਂ ਦਾ?
ਜੱਜਮੈਂਟ ਹੁਣ ਕਿਸ ਤਰ੍ਹਾਂ ਕਰ ਸਕਦੇ ਆ? ਦੇਖੋ, ਇੱਕ ਬਸ ਮੇਰੇ ਹੀ ਭਲਵਾਨੀ ਗੇੜਾ ਚੱਲ ਰਿਹਾ, ਬਾਕੀ ਤਾਂ ਕੋਈ ਮੈਦਾਨ 'ਚ ਨਜ਼ਰ ਹੀ ਨਹੀਂ ਆਇਆ, ਕੋਈ ਕੰਪੇਨ ਕਰਨੀ ਨਹੀਂ ਆਇਆ। ਹੁਣ ਕਾਂਗਰਸ ਵਾਲਾ ਤੁਸੀਂ ਦੇਖੋ ਵੀ ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਕੈਂਡੀਡੇਟ ਨੂੰ ਦਲ ਬਦਲਵਾ ਕੇ ਟਿਕਟ ਦਈ ਆ, ਉਹਦਾ ਕਾਂਗਰਸੀ ਵਿਰੋਧ ਕਰ ਰਹੇ ਆ। ਕਾਂਗਰਸ ਤੋਂ ਲਿਆਣ ਕੇ ਬੀਜੇਪੀ ਤੋਂ ਟਿਕਟ ਦੇ ਆ, ਉਹਦੀ ਬੀਜੇਪੀ ਵਾਲੇ ਵਿਰੋਧ ਕਰ ਰਹੇ ਆ। ਝਾੜੂ ਵਾਲਿਆਂ ਦਾ ਤਾਂ ਪੰਜਾਬ 'ਚ ਕੰਮ ਹੀ ਮੁੱਕ ਗਿਆ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਮੁਕਾਬਲਾ ਹੋਊਗਾ, ਪਰ ਅਜੇ ਤੱਕ ਕਿਸੇ ਦੀ ਕੰਪੇਨ ਜ਼ੋਰ ਨਹੀਂ ਫੜਿਆ ਨਹੀਂ। ਮੇਰਾ ਤਾਂ ਤੁਸੀਂ ਦੇਖੋ ਨਾ, ਹੁਣ ਲੋਕ ਲਹਿਰ ਬਣ ਗਈ, ਮਤਲਬ ਮੇਰੀ ਕੰਪੇਨ ਤਾਂ ਹੁਣ ਲੋਕ ਚਲਾ ਰਹੇ ਆ ਸਾਰੇ।
ਤੁਹਾਡੇ ਸ਼ਹਿਰ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ, ਕੀ ਲੱਗਦਾ? ਬੀਜੇਪੀ ਵਾਲੇ ਕਹਿ ਰਹੇ ਨੇ ਕਿ ਹਵਾ ਸਾਡੀ ਬਣ ਜਾਣੀ ਹੈ ਜੀ, ਤੇਜ਼ ਤੂਫਾਨ ਆ ਜੂ ਜਦੋਂ ਮੋਦੀ ਸਾਹਿਬ ਗੇੜਾ ਦੇ ਗਏ ਇੱਥੇ।
ਮੈਂ ਤਾਂ ਇਹ ਸਮਝਦਾ ਕਿ ਮੇਰੀ ਅਚੀਵਮੈਂਟ ਆ ਬਸ, ਜਿੰਨੀ ਮੇਰੇ ਵਰਕਰਾਂ ਨੇ ਮਿਹਨਤ ਕਰੀ, ਲੀਡਰਾਂ ਨੇ ਮਿਹਨਤ ਕਰੀ ਆ, ਅੱਜ ਉਹਨਾਂ ਨੂੰ ਮੋਦੀ ਨੂੰ ਪੰਜਾਬ 'ਚ ਬੁਲਾਉਣਾ ਪੈ ਗਿਆ। ਪਰ ਮੈਂ ਸਮਝਦਾ ਕੋਈ ਉਹਦਾ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਊਗਾ। Thank you.
Aam Aadmi party ਦਾ 1000 ਰੁਪਏ ਦੀ ਅੱਜ ਸਟੇਟਮੈਂਟ ਵੀ ਤੁਸੀਂ ਉੱਥੇ ਸਪੀਚ ਵੀ ਅਸੀਂ ਸੁਣ ਰਹੇ ਸੀ, ਕਿਵੇਂ ਦੇਖਦੇ ਹੋ? ਲੋਕ ਮੰਗ ਰਹੇ ਨੇ।
ਰਹੀਆਂ, ਬੀਬੀਆਂ ਵੇਟ ਕਰ ਰਹੀਆਂ। ਜੇ ਵੀ ਇੱਕ ਬੀਬੀ ਆ ਜਿਸ ਘਰ 'ਚ 28,000, ਦੋ ਬੀਬੀਆਂ 56,000, ਤਿੰਨ ਬੀਬੀਆਂ 81,000, ਜਿਸ ਘਰ 'ਚ ਚਾਰ ਬੀਬੀਆਂ 1,12,000, ਜਿਸ 'ਚ ਪੰਜ ਬੀਬੀਆਂ ਨਾ 1,40,000 ਬੀਬੀਆਂ ਮੰਗ ਰਹੀਆਂ। ਹੁਣ ਝਾੜੂ ਵਾਲੇ ਇਸੇ ਕਰਕੇ ਪਿੰਡਾਂ 'ਚ ਨਹੀਂ ਵੜਦੇ, ਕਿਉਂਕਿ ਬੀਬੀਆਂ ਝਾੜੂ ਲਈ ਪਿੰਡ ਦੇ ਗੇਟ ਤੇ ਬੈਠੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਹੈਗੀਆਂ। Thank you.
ਬਿਲਕੁਲ ਜੀ। ਸੋ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਐਨ.ਕੇ. ਸ਼ਰਮਾ ਜੋ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਔਰਤਾਂ ਨੂੰ 1000 ਰੁਪਏ ਪਰ ਮੰਥ ਨਹੀਂ ਦਿੱਤਾ, ਜਿਸ ਕਰਕੇ ਨਿਰਾਸ਼ ਨੇ ਤੇ ਲਗਾਤਾਰ ਜੇ ਗੱਲਬਾਤ ਕਰੀਏ ਕੰਪੇਨ ਜਾਰੀ ਆ, ਨਾਭੇ 'ਚ ਪਹੁੰਚੇ ਸਨ। ਸੋ ਗੁਰਸੇਵਕ ਸਿੰਘ ਗੋਲੂ ਵੱਲੋਂ ਪ੍ਰੋਗਰਾਮ ਕਰਵਾਇਆ ਸੀ। ਗੋਲੂ ਜੀ, ਕਿਵੇਂ ਦਾ ਰਿਹਾ ਪ੍ਰੋਗਰਾਮ ਤੁਹਾਡਾ ਕਰਵਾਇਆ ਹੋਇਆ?
ਨਹੀਂ, ਤੁਸੀਂ ਆਪੇ ਦੇਖੋ, ਲੋਕ ਆਪ ਮੁਹਾਰੇ ਆਏ ਨੇ। ਇੱਕ ਛੋਟੀ ਜਿਹੀ ਮੇਰੀ ਬੇਨਤੀ ਦੇ ਵਿੱਚ ਤੁਸੀਂ ਆਪ ਕਹਿਣ ਦੀ ਲੋੜ ਨਹੀਂ ਹੈਗੀ, ਤੁਸੀਂ ਆਪੇ ਦੇਖਿਆ ਕਿ ਇੰਨਾ ਰੁਝਾਨ ਆ ਲੋਕਾਂ 'ਚੋਂ ਐਤਕੀ ਉਹੀ ਆ ਵੀ ਤਖਤ ਬਦਲ ਦਿਓ, ਤਾਜ ਬਦਲ ਦਿਓ, ਐਤਕੀ ਹੋਣਾ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਵਿੱਚੋਂ ਸ਼ਰਮਾ ਜੀ ਨੇ ਜਿੱਤਣਾ।
ਠੀਕ ਹੈ। ਕੀ ਲੱਗਦਾ ਮੁਕਾਬਲਾ ਕਿਵੇਂ ਕਿਵੇਂ ਦੇ ਰਹਿਣਾ, ਕੀ ਗੱਲਬਾਤ?
ਗੱਲ ਉਹੀ ਆ ਵੀ ਇੱਕ ਪਾਸੇ ਬੰਦੇ ਦੀ ਸਿੰਸੀਅਰਟੀ ਜਿਹੜੀ ਪਾਰਟੀ ਪ੍ਰਤੀ ਸ਼ੁਰੂ ਤੋਂ 30 ਸਾਲਾਂ ਤੋਂ ਆ, ਇੱਕ ਪਾਸੇ ਦੋ ਤਿੰਨ ਉਹੀ ਨੇ ਜਿਹੜੇ ਦਲ ਬਦਲੂ ਨੇ ਕਿ ਸਿਰਫ ਐਮਪੀ ਬਣਨ ਤੱਕ ਉਹਨਾਂ ਦਾ ਮਤਲਬ ਹੈ।
ਬਾਕੀ ਆਮ ਆਦਮੀ ਦੇ ਨੇ 2 ਸਾਲ ਤੋਂ ਉਹਨਾਂ ਨੂੰ ਮੰਤਰੀ ਬਣੇ ਹੋ ਗਏ, ਉਹਨਾਂ ਦੀ ਕਾਰਜਕਾਰੀ ਲੋਕਾਂ ਨੂੰ ਪਤਾ ਹੈ।
ਠੀਕ ਹੈ।
ਸੋ ਇਹਨਾਂ ਦੀਆਂ ਜਿਹੜੀਆਂ ਪਿਛਲਾ ਰਿਕਾਰਡ ਹੈ, ਤੁਸੀਂ ਦੇਖਿਆ ਮੋਹਾਲੀ ਦੇ ਵਿੱਚ, ਜੀਰਕਪੁਰ ਦੇ ਵਿੱਚ ਦੇਖਣ ਯੋਗ ਆ, ਜੋ ਅੱਜ ਵੀ ਆਪਾਂ ਕਹਿੰਦੇ ਆ ਵੀ ਮੋਹਾਲੀ ਜਾ ਕੇ ਦੇਖੋ।
ਠੀਕ ਹੈ।
ਸੋ ਉਹੀ ਆਸਾਂ ਨੇ ਲੋਕਾਂ ਨੂੰ ਵੀ ਉਹ ਵੀ ਉਹੀ ਕੁਛ ਉਰੇ ਹੋਵੇ।
ਬਿਲਕੁਲ, ਪਰ ਕਾਂਗਰਸ ਦਾ ਗੜ੍ਹ ਰਿਹਾ ਇਹ ਲੋਕ ਸਭਾ ਹਲਕਾ ਪਟਿਆਲਾ, ਕੀ ਲੱਗਦਾ ਇਹ ਗੜ੍ਹ ਨੂੰ ਕਿਵੇਂ ਤੋੜਿਆ ਜਾਊਗਾ?
ਗੜ੍ਹ ਦੇਖੋ, ਗੜ੍ਹ ਨਹੀਂ ਹੁੰਦਾ ਇਹਦਾ, ਲੋਕਾਂ ਦਾ ਇੱਕ ਜੋ ਹੁੰਦਾ ਬਦਲਾਅ ਲਿਆ ਕੇ ਲੋਕਾਂ ਨੇ ਗੜ੍ਹ ਤੋੜੇ ਨੇ, ਬਹੁਤ ਵੱਡੇ ਵੱਡੇ ਤੋੜੇ ਨੇ, ਪਰ ਉਹ ਲੋਕ ਹੁਣ ਪਛਤਾ ਰਹੇ ਨੇਗੇ। ਇਹ ਤਾਂ ਲੋਕਾਂ ਦੇ ਨਾਲ ਆ, ਗੜ੍ਹ ਲੋਕ ਕਿਸੇ ਦਾ ਨਹੀਂ ਬਣਦੇ। ਲੋਕਾਂ ਨੇ ਹੁਣ ਕੰਮ ਦੇਖਣਾ, ਜਿਹੜਾ ਕਿ ਅਕਾਲੀ ਦਲ ਨੂੰ 10 ਸਾਲ ਬਾਹਰ ਹੋ ਗਏ, ਜਿੱਥੇ ਅਕਾਲੀ ਦਲ ਨੇ ਕੰਮ ਛੱਡੇ ਸੀ ਉੱਥੇ ਹੀ ਨੇਗੇ। ਜਿਹੜੇ ਹੁਣ ਇਹ ਕੰਮਾਂ ਜਿਹੜੇ ਇਹ ਲਿਆਂਦੀ ਸੀਗੇ, ਨੱਚਣ ਕੁੱਦਣ ਵਾਲੇ ਬੰਦੇ ਲਿਆਂਦੇ ਇਹਨਾਂ ਨੇ, ਉਹ ਲੋਕਾਂ ਨੇ ਦੇਖ ਲਿਆ। ਬਹੁਤ ਜਲਦੀ ਇਹਨਾਂ ਦੇ ਉਲਟ ਫੇਰ ਹੋਣਾਗਾ ਇਹਦੇ ਵਿੱਚ।
ਠੀਕ ਹੈ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਏਜੰਡਾ ਸਾਡਾ ਇਹ ਆ, ਅਸੀਂ ਬਹੁਤ ਮੰਗਾਂ ਪੂਰੀਆਂ ਕਰੀਆਂ ਨੇ, 2-2.5 ਸਾਲ 'ਚ ਕਾਫੀ ਕੁਝ ਕਰਤਾ, ਇਸ ਤਾਂ ਉਹ ਮੰਗਾਂ ਕਰਕੇ।
ਲੋਕਾਂ ਦੇ ਵਿੱਚ ਜਾ ਕਿਉਂ ਨਹੀਂ ਰਹੇ? ਤੁਸੀਂ ਆਪ ਦੇਖੋ ਕਿੱਥੇ ਉਹਨਾਂ ਦੇ ਇਕੱਠ ਹੋ ਰਹੇ ਨੇ, ਕੀ ਹੋ ਰਿਹਾ। ਇਹ 10 ਸਾਲ ਸਾਨੂੰ ਬਾਹਰ ਬੈਠਿਆਂ ਨੂੰ ਹੋ ਗਏ, ਪਰ ਲੋਕਾਂ ਦਾ ਪਿਆਰ ਤੁਸੀਂ ਦੇਖਿਆ, ਅੱਜ ਐਂਡ ਤੱਕ ਵੀ ਬੰਦੇ ਇੱਥੇ ਆਈ ਗਏ ਨੇ। ਅੱਧੇ ਵਾਰਡਾਂ ਦੇ ਵਿੱਚ ਉਹਨਾਂ ਨੂੰ ਬੰਦੇ ਨਹੀਂ ਲੱਭ ਰਹੇ ਬੂਥ ਲਾਉਣ ਨੂੰ। ਸੋ ਇਹ ਇੱਕ ਬਦਲਾਅ ਆ, ਹੁਣ ਉਲਟਾ ਬਦਲਾਅ ਸ਼ੁਰੂ ਹੋ ਗਿਆ ਇਹਨਾਂ ਦਾ। ਜਿਵੇਂ ਲੋਕਾਂ ਨੇ ਵੋਟਾਂ ਪਾ ਕੇ ਲਿਆਂਦਾ ਸੀ, ਉਵੇਂ ਹੀ ਲੋਕ ਹੁਣ ਝਾੜੂ ਚੱਕਣ ਨੂੰ ਤਿਆਰ ਬੈਠੇ ਨੇ।
ਠੀਕ ਹੈ, ਯਾਨੀ ਕਿ ਪਟਿਆਲਾ ਲੋਕ ਸਭਾ ਸੀਟ ਤੁਹਾਨੂੰ ਪੱਕਾ ਦਾਅਵਾ ਕਰਦੇ ਹੋ ਤੁਸੀਂ ਕਿ ਆ ਗਈ ਸ਼੍ਰੋਮਣੀ ਅਕਾਲੀ ਦਲ?
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਸ਼ਰਮਾ ਜੀ ਦੇ ਕੰਮਾਂ ਨੂੰ, ਸ਼ਰਮਾ ਜੀ ਦੇ ਕਿਰਦਾਰ ਨੂੰ, ਉਹਨਾਂ ਦੀ ਸਿੰਸੀਅਰਟੀ ਨੂੰ ਵੋਟਾਂ ਪੈਣੀਆਂ ਨੇ। ਲੋਕਾਂ ਨੇ ਸਾਰਾ ਇੱਕ ਨਾਪਦੰਡ ਕਰਨਾ, ਇਹ ਨਹੀਂ ਹੈਗਾ ਕਿ ਪਹਿਲਾਂ ਵਾਂਗੂ ਅੱਖਾਂ ਮੀਚੀਆਂ ਵਾਂਗੂ ਲਿਆਂਦਾ ਤੇ ਅੱਜ ਲੋਕ ਉਹਦਾ ਨਤੀਜਾ ਭੁਗਤ ਰਹੇ ਨੇ।
ਠੀਕ ਹੈ। ਜੋਸ਼ ਤੇ ਜਜ਼ਬਾ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਵਰਕਰਾਂ ਦਾ, ਆਗੂਆਂ ਦਾ ਬਹੁਤ ਜ਼ਿਆਦਾ।
ਨਹੀਂ, ਤੁਸੀਂ ਦੇਖਿਆ ਜੋਸ਼ ਹੀ ਇਹ ਲੋਕਾਂ ਦਾ, ਜਿਹੜੇ ਐਡੀ ਗਿਣਤੀ ਦੇ ਵਿੱਚ ਨੌਜਵਾਨ, ਬੀਬੀਆਂ, ਭੈਣਾਂ, ਬਜ਼ੁਰਗ ਸਾਹਿਬਾਨ ਕਿੰਨੀ ਵੱਡੀ ਗਿਣਤੀ ਦੇ ਵਿੱਚ ਐਂਡ ਤੱਕ ਆਉਂਦੇ ਰਹੇ ਨੇ। ਬੱਸਾਂ ਆਈਆਂ ਨੇ, ਪਿੰਡਾਂ ਚੋਂ ਆਈਆਂ ਨੇ, ਸ਼ਹਿਰਾਂ ਦੇ ਵਿੱਚੋਂ ਬੱਸਾਂ ਆਈਆਂ ਨੇ। ਜਦੋਂ ਲੋਕ ਆਪ ਨਿਕਲ ਕੇ ਘਰਾਂ ਚੋਂ ਆ ਰਹੇ ਨੇ, ਇੱਥੋਂ ਅੰਦਾਜ਼ਾ ਤੁਸੀਂ ਆਪੇ ਲਾ ਲਓ ਕਿ ਹੁਣ ਉਹਨਾਂ ਦੇ ਢੋਲ ਨਹੀਂ ਵੱਜਣਾ ਹੁਣ ਉਹਨਾਂ ਦਾ।
ਨਾ ਨਾ, ਦੂਜੀਆਂ ਪਾਰਟੀਆਂ ਵੱਲੋਂ ਇਹ ਨਹੀਂ ਆਉਂਦੇ, ਜਿਵੇਂ ਬੱਸਾਂ ਭਰ ਕੇ ਇੱਥੇ ਆਏ ਨੇ, ਵੀ ਉਹਨਾਂ ਦੀ ਰੈਲੀ, ਉਹਨਾਂ ਦੀ ਮੀਟਿੰਗਾਂ 'ਚ ਐਵੇਂ ਆ ਨਹੀਂ ਰਿਹਾ ਕੋਈ ਨਾਭੇ 'ਚ?
ਨਹੀਂ, ਤੁਸੀਂ ਮੈਨੂੰ ਦੱਸੋ, ਇੱਕ ਵੀ ਰੈਲੀ ਦਿਖਾ ਦਿਓ ਕਿਤੇ ਕਿਤੇ ਵੀ ਕੋਈ ਐਡਾ ਇਕੱਠ ਹੋਇਆ ਹੋਵੇ, ਐਡਾ ਕੁਝ ਹੋਇਆ ਹੋਵੇ। ਸ਼੍ਰੋਮਣੀ ਅਕਾਲੀ ਦਲ ਦੀਆਂ ਸਵੇਰ ਤੋਂ 8ਵੀਂ 9ਵੀਂ ਮੀਟਿੰਗ ਤੀ, ਸਾਰੀਆਂ ਐਵੇਂ ਭਰਮੀਆਂ, ਐਡੇ ਐਡੇ ਇਕੱਠ ਹੋਏ ਨੇਗੇ। ਹੁਣ ਉਹ ਲੋਕਾਂ ਨੇ ਸੋਚ ਲਿਆ ਕਿ ਜਿਵੇਂ ਉਹਨਾਂ ਨੂੰ ਬਦਲਾ ਕੇ ਲਿਆਂਦਾ ਸੀਗਾ, ਉਵੇਂ ਉਹਨਾਂ ਨੂੰ ਬਦਲਾ ਕੇ ਪਟਕੀ ਦੇਣੀ ਆ, ਉਹਨਾਂ ਨੂੰ ਸੁੱਟਣਾ ਪਰਾਂ, ਕਿਉਂਕਿ ਲੋਕਾਂ ਦੇ ਨਾਲ ਜੋ ਧੋਖਾ ਕਰਿਆ ਉਹਨਾਂ ਨੇ ਸਾਰਿਆਂ ਦੇ ਨਾਲ। ਬੀਬੀਆਂ ਨੂੰ ਹਜੇ ਤੱਕ 1000 ਰੁਪਇਆ ਨਹੀਂ ਹੈ, ਬੀਬੀਆਂ ਝਾੜੂ ਚੱਕੀ ਬੈਠੀਆਂ ਨੇ। ਇੱਕ ਇੱਕ ਘਰ ਦੇ ਵਿੱਚ ਇੱਕ ਇੱਕ ਬੀਬੀ ਨੂੰ 1000 ਰੁਪਇਆ ਸੀ, ਜੇ ਪੰਜ ਬੀਬੀਆਂ ਨੂੰ ਪੰਜ ਪੰਜ ਝਾੜੂ ਤਿਆਰ ਨੇ ਵੀ ਤੁਸੀਂ ਆਓ ਕੇਰਾਂ, ਕਿਵੇਂ ਪੈਣੇ ਨੇ?
ਠੀਕ ਹੈ, ਯਾਨੀ ਕਿ ਗੁੱਸੇ 'ਚ ਨੇ ਕਿ ਸਾਡਾ ਵਾਅਦਾ ਜਿਹੜਾ ਪਹਿਲਾਂ ਕਰਿਆ ਸੀ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਿਸੇ ਵਾਰਡ ਦੇ ਵਿੱਚ ਜਾ ਰਹੇ ਨੇ ਇਹ? ਕਿਸੇ ਵਾਰਡ ਦੇ ਵਿੱਚ ਨਹੀਂ ਜਾ ਰਹੇ। ਅਸੀਂ ਜਾ ਰਹੇ ਹਾਂ, ਲੋਕ ਆਪ ਮੁਹਾਰੇ ਮਿਲ ਰਹੇ ਨੇ, ਆਪ ਮੁਹਾਰੇ ਆ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ, ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਜੋ ਕਿਹਾ, ਉਹ ਕੀਤਾ ਹੈ। ਇਹ ਨਹੀਂ ਹੈਗਾ ਕਿ ਹਵਾ 'ਚ ਛੱਡੀਆਂ ਨੇ। ਵਾਅਦੇ ਇਹਨਾਂ ਨੇ 200 ਕਰ ਲਏ। ਬੀਬੀ ਦੇਖੋ, ਮੈਂ ਇੱਕ ਉਰੇ ਬੋਲਿਆ ਸੀਗਾ, ਕਿ ਤੁਸੀਂ ਐਮਪੀਆਂ ਦੀਆਂ ਗੱਲਾਂ ਛੱਡੋ, ਜਿਹੜੇ ਐਮਸੀ ਹਾਰ ਕੇ ਗਏ ਨੇ ਉਹ ਨਹੀਂ ਕਦੇ ਆ ਕੇ ਵੜੇ, ਵੀ ਐਮਪੀਆਂ ਦੀ ਤਾਂ ਬੜੀਆਂ ਗੱਲਾਂ ਨੇ। ਇੱਕ ਬੰਦੇ ਕੋਈ ਦੱਸ ਦੇ ਵੀ ਅਸੀਂ ਮਹਾਰਾਣੀ ਨੂੰ ਮਿਲੇ ਆ, ਅਸੀਂ ਕਦੇ ਗਾਂਧੀ ਨੂੰ ਮਿਲੇ ਆ। ਗਾਂਧੀ ਜੀ ਕਹਿੰਦੇ ਜੀ ਪਹਿਲਾਂ ਆਮ ਆਦਮੀ ਵੱਲੋਂ ਐਮਪੀ ਬਣ ਗਏ, 2 ਮਹੀਨੇ ਬਾਅਦ ਉਹਨੂੰ ਗਾਲਾਂ ਕੱਢਣ ਲੱਗ ਗਏ ਸੀ। ਹੁਣ ਕਾਂਗਰਸ 'ਚ ਆ ਗਏ, ਉਦੋਂ ਕਾਂਗਰਸ ਨੂੰ ਗਾਲਾਂ ਕੱਢਦੇ ਸੀ ਵੀ ਕਾਂਗਰਸ ਆਏ ਆ, ਕਾਂਗਰਸ ਆਏ ਆ। ਹੁਣ ਉਹਨਾਂ ਦੇ ਆਉਣ ਨਾਲ ਕਾਂਗਰਸ ਪਵਿੱਤਰ ਹੋ ਗਈ। ਸੋ ਇਹ ਜਿਹੇ ਬੰਦਿਆਂ ਨੂੰ ਲੋਕ ਹੁਣ ਕਿਉਂ ਵੋਟਾਂ ਪਾਉਣਗੇ ਜਿਹੜੇ ਇੱਕ ਐਮਪੀ ਬਣਨ ਤੱਕ ਜਿਨ੍ਹਾਂ ਦਾ ਮਕਸਦ ਹੈ।
ਠੀਕ ਹੈ, ਜਿਵੇਂ ਕਿਰਦਾਰ ਦੀ ਗੱਲ ਕਰਦੇ ਹਾਂ, ਸ਼ਰਮਾ ਜੀ ਨੇ ਵੀ ਸਟੇਜ ਤੇ ਸਪੀਚ ਕੀਤੀ ਕਿ ਕਿਰਦਾਰ ਦੇਖਿਓ ਤੇ ਪਾਰਟੀ ਦੇਖਿਓ, ਫਿਰ ਵੋਟ ਪਾਇਓ। ਕਿਵੇਂ ਲੱਗਦਾ, ਕਿਰਦਾਰ ਦੀ ਗੱਲ ਕਰਾਂਗੇ, ਕਿਰਦਾਰ ਪੱਖੋਂ ਐਨ ਕੇ ਸ਼ਰਮਾ ਜੀ ਦੀ ਗੱਲ ਕਰੀਏ ਜਾਂ ਹੋਰ ਕੈਂਡੀਡੇਟਾਂ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਨਹੀਂ, ਕਿਰਦਾਰ ਦੇਖੋ, ਇੱਕ ਬੰਦੇ ਨੇ ਸਾਰੀ ਉਮਰ ਅਕਾਲੀ ਦਲ 'ਚ ਕੱਢਤੀ। ਜਦੋਂ ਦੇ ਭਰਤੀ ਹੋਏ ਨੇ ਅਕਾਲੀ ਦਲ ਦੇ ਵਿੱਚ ਹੋਏ ਨੇ, ਅੱਜ 30 ਸਾਲ ਹੋ ਗਏ। ਸਰਪੰਚ ਬਣੇ ਨੇ, ਠੀਕ ਆ, ਐਮਸੀ ਬਣੇ ਨੇ, ਪ੍ਰਧਾਨ ਬਣੇ ਨੇ ਮਿਊਨਿਸਪੈਲਿਟੀ ਦੇ, ਫਿਰ ਐਮਐਲਏ ਬਣੇ ਨੇ ਦੋ ਤਿੰਨ ਵਾਰ, ਫਿਰ ਮੰਤਰੀ ਬਣੇ ਨੇ। ਦੇਖੋ, ਜਿਉਂਦੀ ਜਾਗਦੀ ਕੰਮਾਂ ਦੀ ਮਿਸਾਲ ਹੈ। ਜੇ ਅਸੀਂ ਅੱਜ ਖੜ੍ਹੇ ਹਾਂ, ਜੇ ਅਸੀਂ ਕੰਮ ਕਰੇ ਨੇ, ਲੋਕਾਂ ਨੇ ਸਾਨੂੰ ਤਾਂ ਦੂਜੀ ਵਾਰ ਚੁਣਿਆ। ਜਿੱਦੇ ਅਸੀਂ ਕੰਮ ਨਹੀਂ ਕਰਾਂਗੇ, ਲੋਕਾਂ ਨੇ ਭਜਾ ਦੇਣਾ। ਸ਼ਰਮਾ ਜੀ ਦੀ ਮਿਸਾਲ ਹੈ ਮੋਹਾਲੀ, ਅੱਜ ਵੀ ਕਹਿਣਾ ਵੀ ਮੋਹਾਲੀ ਇੰਨਾ ਸੋਹਣਾ ਬਣ ਗਿਆ, ਜੀਰਕਪੁਰ ਇੰਨਾ ਵਧੀਆ ਬਣ ਗਿਆ। ਜੇ ਬੰਦੇ ਨੂੰ ਤਜਰਬਾ ਨੀਚੋਂ ਉੱਠਿਆ ਹੋਇਆ ਤਾਂ ਬਣਿਆ ਨਾ। ਇਹਨਾਂ ਨੇ ਦੱਸੋ ਮਹਾਰਾਣੀ ਪਟਿਆਲੇ ਲਈ ਕੀ ਕਰਤਾ? ਤਿੰਨ ਚਾਰ ਵਾਰ ਐਮਪੀ ਬਣ ਗਏ। ਡਾਕਟਰ ਗਾਂਧੀ ਨੇ ਕਿੰਨਾ ਕੁ ਸਵਾਰਤਾ, ਦੱਸੋ ਮੈਨੂੰ ਕੀ ਸਵਾਰਿਆ? ਕੋਈ ਐਗਜ਼ਾਮਪਲ ਤਾਂ ਦੇਣ ਵੀ ਅਸੀਂ ਆਹ ਵੱਡਾ ਕੁਛ ਕਰਿਆ ਜੀ, ਦੇਖੋ ਤੁਹਾਡੇ ਸਾਹਮਣੇ ਐਗਜ਼ਾਮਪਲ ਪਈ ਆ। ਜਿਵੇਂ ਮੈਂ ਖੜ੍ਹਾ, ਮੈਂ ਸ਼ਿਵਪੁਰੀ ਦੀ ਐਗਜ਼ਾਮਪਲ ਦਿੰਦਾ ਵੀ ਜਦੋਂ ਮੈਂ ਇੱਥੇ ਆਇਆ, ਇੱਥੇ ਕੁਛ ਵੀ ਨਹੀਂ ਸੀਗਾ। ਇਹਨਾਂ ਨੇ ਆਸ਼ੀਰਵਾਦ ਦਿੱਤਾ, ਸਾਰੀ ਸ਼ਿਵਪੁਰੀ ਨੇ, ਸ਼ਰਮਾ ਜੀ ਨੇ ਖੜ੍ਹੇ ਨੇ, ਪੰਡਤ ਜੀ, ਸਾਰਿਆਂ ਨੇ ਆਸ਼ੀਰਵਾਦ ਦਿੱਤਾ, ਕ੍ਰਿਸ਼ਨ ਜੀ ਖੜ੍ਹੇ ਨੇ। ਮੈਂ ਐਮਸੀ ਬਣਿਆ, ਪ੍ਰਧਾਨ ਬਣਿਆ, ਮੈਂ ਕੁਛ ਕਰਿਆ ਤਾਂ ਮੈਨੂੰ ਅਗਲੀ ਵਾਰ ਜਿਤਾਇਆ। ਸੋ ਇਹ ਇਹਨਾਂ ਦੇ ਤੁਸੀਂ ਦੇਖੋ ਤਾਂ ਅਸੀਂ ਜੁੱਤੀਆਂ ਪੈਂਦੀਆਂ ਕਿਵੇਂ ਪੈਣੀਆਂ ਨੇ ਇਹਨਾਂ ਦੇ।
ਯਾਨੀ ਕਿ ਦਲ ਬਦਲੂਆਂ ਦਾ ਰਿਜ਼ਲਟ ਮਾੜਾ ਰਹਿਣ ਵਾਲਾ ਇਸ ਵਾਰ, ਕੀ ਲੱਗਦਾ ਤੁਹਾਨੂੰ?
ਨਹੀਂ, ਰਹਿਣਾ ਵੀ ਚਾਹੀਦਾ ਜੀ ਦਲ ਬਦਲੂਆਂ ਦਾ, ਕਿਉਂਕਿ ਦਲ ਬਦਲੂ ਵੀ ਕਰੇ, ਕੋਈ ਕੰਮ ਵੀ ਨਹੀਂ ਕਰਿਆ। ਦੇਖੋ, ਜੇ ਕੰਮ ਕਰਾਂਗੇ, ਕੋਈ ਰਿਕਾਰਡ ਦੇਵਾਂਗੇ ਲੋਕਾਂ ਦੇ ਵਿੱਚ। 1000 ਰੁਪਇਆ ਇਹਨਾਂ ਨੇ ਨਹੀਂ ਦਿੱਤਾ ਕੋਈ। ਬਾਦਲ ਸਾਹਿਬ ਦੀਆਂ ਜਿੰਨੀਆਂ ਸਕੀਮਾਂ ਸੀ, ਸਾਰੀਆਂ ਬਾਦਲ ਸਾਹਿਬ ਦੇ ਰੀਨਿਊ ਕਰਤੀਆਂ ਉਹੀ ਸਕੀਮਾਂ। ਦੱਸੋ ਮੈਨੂੰ ਇੱਕ ਵੀ ਸਕੀਮ ਕੋਈ ਇਹਨਾਂ ਨੇ ਆਪਦੇ ਵੱਲੋਂ ਤੋਰੀ ਹੋਵੇ। ਆਟਾ ਦਾਲ ਆ, ਸਾਡੇ ਵਾਰਡ ਦੇ ਵਿੱਚੋਂ ਹੀ ਮੈਨੂੰ ਲੱਗਦਾ 200 ਕਾਰਡ ਕੱਟ ਗਿਆ, ਸ਼ਹਿਰ ਦੇ ਵਿੱਚੋਂ ਤਕਰੀਬਨ 1000 ਕਾਰਡ ਕੱਟ ਗਿਆ। ਬੁਰਾ ਹਾਲ ਹੈ, ਜਿਹੜਾ ਵੀ ਆਟਾ ਦੇ ਰਹੇ ਨੇ ਉਹ ਗਲਿਆ ਸੜਿਆ ਆਟਾ ਦੇ ਰਹੇ ਨੇ। ਤੁਸੀਂ ਦੇਖੋ ਐਤਕੀਂ ਹੁੰਦਾ ਕੀ ਹੈ ਜੀ।
ਬਿਲਕੁਲ, ਸ਼ਹਿਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਗੁਰਸੇਵਕ ਸਿੰਘ ਗੋਲੂ, ਜਿਨ੍ਹਾਂ ਨੇ ਇੱਕ ਵੱਡਾ ਇਕੱਠ ਰੱਖਿਆ, ਵੱਡੀ ਰੈਲੀ ਰੱਖੀ ਨਾਭਾ 'ਚ, ਜਿੱਥੇ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਐਨ ਕੇ ਸ਼ਰਮਾ ਪਹੁੰਚੇ ਕਿ ਸ਼੍ਰੋਮਣੀ ਅਕਾਲੀ ਦਲ ਵੱਡੇ ਫਰਕ ਨਾਲ ਸੀਟ ਲੋਕ ਸਭਾ ਹਲਕਾ ਪਟਿਆਲਾ ਜਿੱਤੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.